ਆਪਣੀਆਂ ਖੇਤੀ ਵਾਲੀਆਂ ਵੀਡੀਓਜ਼ ਦੇ ਕਰਕੇ ਮਸ਼ਹੂਰ ਹੋਈ Meku dhillon ਨੂੰ ਹਰ ਕੋਈ ਜਾਣਦਾ ਹੈ, ਜੋ ਹਮੇਸ਼ਾ ਵਿਵਾਦਾਂ ਦੇ ਵਿੱਚ ਰਹਿੰਦੀ ਹੈ ਤੇ ਜਿੱਥੇ ਉਸ ਨੂੰ ਚਾਹੁਣ ਵਾਲਿਆਂ ਦੀ ਗਿਣਤੀ ਲੱਖਾਂ ਦੇ ਵਿੱਚ ਹੈ, ਤਾਂ ਉੱਥੇ ਹੀ Meku ਨੂੰ ਹੇਟ ਕਰਨ ਵਾਲਿਆਂ ਦੀ ਗਿਣਤੀ ਵੀ ਘੱਟ ਨਹੀਂ ਹੈ। ਤੇ ਹਾਲ ਹੀ ਦੇ ਵਿੱਚ Meku dhillon ਨੇ ਫਿਰ ਇੱਕ ਬੰਦੇ ਦੇ ਖਿਲਾਫ ਭੜਾਸ ਕੱਢੀ ਹੈ ਤੇ ਉਸ ਬੰਦੇ ਦੇ ਵੱਲੋਂ ਵੀ Meku ਨੂੰ ਇੰਨੀ ਘਟੀਆ ਗੱਲ ਕਹਿ ਦਿੱਤੀ ਗਈ ਕਿ Meku ਨੇ ਉਸ ਨੂੰ ਨਾਲ ਦੀ ਨਾਲ ਹੀ ਜਵਾਬ ਦੇ ਦਿੱਤਾ। ਦਰਅਸਲ Meku dhillon ਨੂੰ ਸਨੈਪਚੈਟ ਤੇ ਕਿਸੇ ਨੇ ਮੈਸੇਜ ਕੀਤਾ ਤੇ ਕੁਝ ਫੋਟੋ ਵੀਡੀਓ ਭੇਜੀ, ਜਿਸ ਤੋਂ ਬਾਅਦ ਉਸਨੇ ਲਿਖਿਆ ਓਕੇ। ਅੱਗੋਂ ਉਸਨੇ ਕਿਹਾ ਕਿ ਓਕੇ, ਵੀਡੀਓ ਭੇਜੇਂਗੀ, ਜਿਸ ਤੋਂ ਬਾਅਦ Meku ਨੇ ਕਿਹਾ ਸ਼ਟ ਅਪ। ਅੱਗੋਂ ਬੰਦੇ ਨੇ ਕਿਹਾ ਕਿਉਂ ਦੁੱਖ ਲੱਗਦਾ, ਡਰਾਈਵਰ ਖੁਸ਼ ਨਹੀਂ ਕਰਦਾ ਲੱਗਦਾ। ਅੱਗੋਂ Meku ਨੇ ਕਿਹਾ ਕਿ ਤੇਰੀ ਭੈਣ ਨੂੰ ਭੇਜ ਦੀ, ਪਤਾ ਲੱਗ ਜੂ। ਤਾਂ ਇਸ ਤੋਂ ਬਾਅਦ Meku ਨੇ ਇਸ ਦਾ ਸਕਰੀਨਸ਼ਾਟ ਪਾ ਕੇ ਉੱਪਰ ਲਿਖਿਆ ਕਿ ਕਰਿਓ ਬਾਈ ਮਾਣ ਸਨਮਾਨ ਇਹਦਾ। ਇਹ ਬੰਦਾ ਕੌਣ ਸੀ ਜਾਂ ਕਿੱਥੋਂ ਸੀ, ਇਸ ਬਾਰੇ ਅਸੀਂ ਨਹੀਂ ਜਾਣਦੇ, ਪਰ ਇਸ ਨੇ Meku dhillon ਨੂੰ ਸ਼ਰੇਆਮ ਗਲਤ ਬੋਲਿਆ ਹੈ ਤੇ Meku ਨੇ ਵੀ ਇਸ ਦਾ ਨਾਲ ਦੀ ਨਾਲ ਹੀ ਰਿਪਲਾਈ ਦੇ ਦਿੱਤਾ। ਤੇ ਬਾਕੀ ਤੁਸੀਂ ਫੋਟੋ ਦੇ ਵਿੱਚ ਉਹਨਾਂ ਦੀ chat ਪੜ੍ਹ ਸਕਦੇ ਹੋ, ਜਿਸ ਦੇ ਵਿੱਚ Meku ਨੇ ਉਸ ਬੰਦੇ ਨੂੰ ਝਾੜ ਪਾਈ ਹੈ। ਤੇ ਸਾਡੇ ਵੱਲੋਂ ਵੀ ਅਪੀਲ ਹੈ ਕਿ ਕਿਸੇ ਨੂੰ ਜੇਕਰ ਆਪਾਂ ਚੰਗਾ ਨਹੀਂ ਕਹਿਣਾ ਤਾਂ ਮਾੜਾ ਵੀ ਨਹੀਂ ਬੋਲਣਾ ਚਾਹੀਦਾ। ਤੇ ਬਾਕੀ ਤੁਸੀਂ ਇਹ ਸਕਰੀਨਸ਼ਾਟ ਦੇਖ ਸਕਦੇ ਹੋ ਤੇ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਉਹ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।